ਹੇਰਾਨ ਹੋਵੋਗੇ ਕਿ ਦੁਪਹਿਰ ਤੋਂ ਪਹਿਲੇ ਕੁਝ ਹੋਰ ਹੁੰਦਾ ਹੈ ਦੁਪਹਿਰ ਤੋਂ ਬਾਅਦ ਕੁਝ ਯੇਸੂ ਪੋਜੀਸ਼ਨ ਦੇ ਵਿੱਚ ਮੁੱਖ ਮੰਤਰੀ ਅਸੈਂਬਲੀ ਚੱਲਦਾ ਹੈ ਯੇ ਸਹੀ ਮੈਨੇ ਦੇ ਵਿੱਚ ਕੋਈ ਕਾਇਦਾ ਕਾਨੂੰਨ ਹੋਏ ਤੇ ਸਾਲੋਂ ਪਹਿਲੇ ਇਧਰ ਤੇ ਕਾਰਵਾਈ ਹੋਦੀ ਇਹ ਉਸ ਪੋਜੀਸ਼ਨ 'ਚ ਨਹੀਂ ਹੁੰਦਾ ਜਿਸ ਪੋਜੀਸ਼ਨ ਜਾ ਕੇ ਇੱਕ ਮੁੱਖ ਮੰਤਰੀ ਦੀ ਐਡੀ ਵੱਡੀ ਪੋਜੀਸ਼ਨ ਹੈ ਉਹ ਆਪਣੇ ਆਪੇ ਚੋਂ ਬਾਹਰ ਹੁੰਦਾ ਕੀ ਗੱਲ ਕਰ ਰਿਹਾ ਹੈ ਕਿਸ ਤਰ੍ਹਾਂ ਹਾਊਸਲੇ ਵਿੱਚ ਪੇਸ਼ ਆੜਾ ਕੋਈ ਕਿਸੇ ਕਿਸਮ ਦਾ ਕਾਇਦਾ ਕਾਨੂੰਨ ਹੈ ਨਹੀਂ ਬੁਰਾ ਹਾਲ ਹੈ ਉਹ ਮੈਂ ਸਮਝ ਨਹੀਂ ਲਾ ਕਿ ਸਾਨੂੰ ਸਾਰਿਆਂ ਨੂੰ ਤਗੜੇ ਹੋ ਕੇ ਕਬਰ ਕਿੱッセ ਕਰਦੇ ਜਾਣਗੇ ਲੈਸੇ ਤੇ ਕਿਸੇ ਨੂੰ ਦੀ ਸਮਝਾਉਣ ਦੀ ਲੋੜ ਚਾਹੀਦੀ ਨਹੀਂ ਆ ਨਵੇਂ ਟੈਕਸਿਸ ਤੇ ਬੈਕੋ ਅਸੈਂਬਲੀ ਖਤਮ ਹੋ ਗਈ ਡੀਜ਼ਲ ਮੇਰਾ ਤਾਂ ਪੰਜਵੀਂ ਛੇਲੀ ਵਾਰ ਹੁੰਦਾ ਅੱਜ ਡੀਜ਼ਲ ਦਾ ਰੇਟ ਪੰਜਾਬ ਦਾ ਤੇ ਯੂਟੀ ਦਾ ਚੰਡੀਗੜ੍ਹ ਦੇ ਰੇਟ 6 ਰੁਪਏ ਲੀਟਰ ਪਿੱਛੇ ਪਰ ਪੈਟਰੋਲ ਦਾ ਵੱਖਰਾ ਬਿਜਲੀ ਦਾ ਜਿਹੜੀ ਕਾਂਗਰਸ ਦੀ ਸਰਕਾਰ ਜਦੋਂ 3 ਮਹੀਨੇ ਅਕੀਰ ਲਈ ਸਾਡੀ ਸਰਕਾਰ ਰਹੀ ਉਹਦੇ ਵਿੱਚ ਜੋ ਅਸੀਂ ਬਿਜਲੀ ਦੇ 3 ਰੁਪਏ ਪਰ ਯੂਨਿਟ ਸਾਤੇ ਤੇ ਕਿਲੋਵਾਰਟ ਦੇ ਉੱਤੇ ਆਮ ਸਧਾਰਨ ਪੰਜਾਬੀਆਂ ਨੂੰ ਬੈਨੀਫਿਟ ਦਿੱਤੇ ਉਹ ਵਾਪਸ ਲੈ ਲਿਆ। ਤਕਰੀਬਨ 2000 ਕਰੋੜ ਦਾ ਬੋਝ ਦੇਹੀ ਪਾ। ਨਵੇਂ ਟੈਕਸਾਂ ਵਾਲੇ ਨੇ। ਇਹੀ ਭਗਵੰਤ ਮਾਨ ਤੇ ਸਪੀਕਰ ਤੇ ਅਮਨ अरोड़ा ਆਪਾਂ ਜਿੰਨੇ ਇਥੇ ਫਾਈਨੈਂਸ ਮਿਨਿਸਟਰ ਇਹਨਾਂ ਦਾ ਅਤੀਬਾ। ਇਹੀ ਕਹੀ ਗਈ ਸੀ ਕਿ ਸਾਡੀ ਸਰਕਾਰ ਆ ਗਈ ਤੇ ਅਸੀਂ ਸੈਸ਼ਨ ਤਿੰਨ ਵਾਰ ਸੱਦਿਆ ਕਰਾਂਗੇ। ਵੈਸੇ ਕਨਸਟੀਟਿਊਟਲੀ ਤਿੰਨ ਵਾਰ ਸੱਦਣਾ ਪੈਂਦਾ ਸੱਦਾਂਗੇ। ਹਰ ਸੈਸ਼ਨ ਜਿਹੜਾ ਹੈ ਹਰ ਸਾਲ ਦੇ ਪਿੰਨੋ ਸੈਸ਼ਨ ਘੱਟੋ ਘੱਟ 120 ਦਿਨ ਦੇ ਹੋ ਤੁਹਾਨੂੰ ਹਰ ਹਾਲ ਨਹੀਂ ਹੋਏਗੀ ਕਿ ਤਿੰਨ ਸਾਲ ਮੇਰੇ ਉਤਾਰੀ ਸੈਸ਼ਨ ਹੋਏ ਸੈਟਿੰਗ ਹੋਈਆਂ ਮੇਰੀਆਂ ਉਤਾਰੇ ਜਿੱਤੇ ਕਿਤੇ ਸਾਲ ਤੇ 120 ਦਾ ਮਤਲਬ ਹੈ ਜਿੰਨਾ ਸਾਲ ਤੇ 360 ਹੋਣੀਆਂ ਚਾਹੀਦੀਆਂ ਸਾਡੀ ਜਦੋਂ ਹੁਣ ਮੀਟਿੰਗ ਹੋਈ ਬਿਜ਼ਨਸ ਐਡਵਾਈਜ਼ਰੀ ਕਮੇਟੀ ਦੇ ਸਪੀਕਰ ਨਾਲ ਮੈਂ ਉਹਨੂੰ ਕਿਹਾ ਸਪੀਕਰ ਸਾਹਿਬ ਘੱਟੋ ਘੱਟ 5-7 ਮਸਲੇ ਤੇ ਆਉਂਦੇ ਹੈ ਜਿਨ੍ਹਾਂ ਤੇ ਚਰਚਾ ਨਹੀਂ ਕੀਤੀ ਲੌਂਡਰ ਆਰਡਰ ਦਸੋ ਕਿਸੇ ਆਦਮੀ ਦੀ ਜ਼ਿੰਦਗੀ ਕਿਸੇ ਆਦਮੀ ਦਾ ਕਾਰੋਬਾਰ ਮਹਫੂਜ਼ ਹੈ ਪੰਜਾਬ ਵਿੱਚ ਮੈਨੂੰ ਕਹਿਣ ਲੱਗਾ ਨਹੀਂ ਜੀ ਇਹੋ ਜਿਹੇ ਪਹਿਲੇ ਵੀ ਇਹੋ ਜਿਹੇ ਲਾਤੀ ਹੁੰਦੇ ਅਸੀਂ ਕੋਈ ਇਹੋ ਜੀ ਗੱਲ ਤੇ ਹੈ ਨਹੀਂ ਮੈਂ ਜੀ ਤੁਹਾਡੇ ਵਾਸਤੇ ਨਹੀਂ ਹੈ ਆਮ ਸਧਾਰਨ ਪੰਜਾਬੀਆਂ ਨੂੰ ਪੁੱਛ ਕੇ ਵੇਖੋ ਹਾਰਲੈਂਸ ਬਿਸ਼ਨੋਈ ਵਾਲਾ ਇਸ਼ੂ ਇਹ ਸਾਬਤ ਹੋ ਗਿਆ ਕਿ ਜਦ ਪੰਜਾਬ ਤਜੀਜ਼ ਦੀ ਟੌਪ ਲੀਡਰਸ਼ਿਪ ਨੇ ਲੌਰੈਂਸ ਬਿਸ਼ਨੋਈ ਨੂੰ ਖੁਦ ਜੇਦੋ ਐਂਟਰੀ ਗੈਂਗਸਟਰ ਟਾਸਕ ਫੋਰਸ ਇਕ ਤਰੀਕੇ ਤੇ ਲੈ ਕੇ ਆਏ ਸੀ ਉਹ ਇੱਕ ਪੁਲਿਸ ਸਟੇਸ਼ਨ ਚ ਖੜਕੇ ਇੱਕ ਐਸਪੀ ਨੇ ਆਪਣਾ ਟੈਲੀਫੋਨ ਦੇ ਕੇ ਕੰਟੇਵਿਊ ਦੀ ਇੰਟਰਵਿਊ ਕਰਾਈ ਅਜੇ ਤੱਕ ਤੁਸੀਂ ਵੇਖੋ ਕਿਸੇ ਦਾ ਕੋਈ ਐਕਸ਼ਨ ਫਰੋਤੀਆਂ ਦੀਆਂ ਚਿੱਟੀਆਂ ਕਤਲ ਗੋੜੀਆਂ ਹਰ ਰੋਜ਼ ਘਰਾਂ ਤੇ ਚੱਲਦੀਆਂ ਨੇ ਕਈ ਕਈ ਆ ਤੁਸੀਂ ਹੁਣ ਪਛਿਆ ਰੋਜ਼ ਪਰ ਵੇਖਿਆ ਅੱਜ ਤੋਂ 4 ਦਿਨ ਪਹਿਲੇ ਦੋ ਭਰਾ ਦੇ ਇੱਕ ਸੱਕੀ ਪਹਿਣ ਛੋਟੀ ਉਮਰ ਤੇ ਸਾਰੇ 25 26 26 ਸਾਲ ਦੇ ਲੜਕੀ ਵੀ ਅਜੇ ਮੈਂ ਤਾਂ 10 12 ਦਿਨ ਬਾਅਦ ਸ਼ਾਦੀ ਹੋਣੀ ਸੀ ਕੂੜੀਆਂ ਮਾਰ ਕੇ ਮਾਰ ਦਿੱਤੇ ਇਹ ਆਪ ਤੋਂ ਬਾਅਦ ਨੂੰ ਵੀ ਮਾਲਾ ਚਾਹੀਦਾ ਮੈਂ ਇੱਥੇ ਸਪੀਕਰ ਸਾਹਿਬ ਜੋ ਸੁਣ ਰਿਹਾ ਸੀ ਤੁਹਾਨੂੰ ਮੈਨੂੰ ਹੈਰਾਨੀ ਹੋਈ ਕਿ ਕਿੱਥੇ ਸਾਹਿਬ ਪ੍ਰਤਾਪ ਸਿੰਘ ਕੈਰੋ ਦੇ ਮਰਦੇ ਵਜਾ ਹੈ ਤੇ ਕਿੱਥੇ ਆ ਜੋਕਰ ਪੰਜਾਬ ਕਿਥੋਂ ਕਿੱਥੇ ਆ ਗਏ ਪਹਿਲੀ ਸਰਕਾਰ ਮੈਂ ਵੇਖੀ ਜਿੱਥੇ ਤੁਹਾਡਾ ਇਥੋਂ ਦਾ ਰੈਵਨਿਊ ਮਿਨਿਸਟਰ ਹੈ ਅਗਰ ਹੀ ਸੋਚਾ ਲੇ ਕਿ ਪਲਾਟ ਲੀਗਲ ਕਰਤੇ ਕਾਲੀ ਆ ਜੀ ਇਲੈਗਲ ਜੇਰੀ ਕਾਲੀ ਹੋ ਇਲੈਗਲ ਤੇ ਪਲਾਟ ਲੀਗਲ ਸਮਝੋ ਪਲਾਟ ਦੀ ਰਜਿਸਟਰੀ ਕਰਾ ਲਓ ਮੈਂ ਉਹਨੇ ਰਾਏ ਦਿੱਤੀ ਸੀ ਮੈਂ ਮੁੱਖ ਮੰਤਰੀ ਨੂੰ ਇਹ ਗੱਲ ਕਹੀ ਕਿ ਭਗਵੰਤ ਮਾਨ ਜੀ ਦਾ ਜਵਾਬ ਦਿਓ ਨਾ ਤੇ ਸੀਵਰੇਜ ਪਿਆ ਕਾਲੀ ਦੇ ਵਿੱਚ ਨਾ ਲਾਈਟਿੰਗ ਦਾ ਪ੍ਰਬੰਧ ਹੈ ਨਾ ਪਾਣੀ ਦਾ ਪ੍ਰਬੰਧ ਹੈ ਉੱਤੇ। ਨਾ ਸੜਕਾਂ ਦਾ ਪ੍ਰਬੰਧ ਹੈ। ਤੁਸੀਂ ਲੋਕਾਂ ਨੇ ਜਿੱਲਾ 10 ਦਾ 15 ਪੰਦਾ 20 25 25 ਲੱਖ ਰੁਪਏ ਬਲਾਟਾਂ ਤੇ ਲਾਇਆ ਹੁਣ ਫालतू ਪੈਸੇ ਲਾਣਗੇ। ਤੇ ਨਰਕ ਦੇ ਵਿੱਚ ਰਹਿਣਗੇ ਤੁਸੀਂ ਜਾਂ ਤੇ ਲੀਗਲ ਪਾਲੀਆਂ ਨੂੰ ਵੀ ਹੁਣੇ ਇਹਨਾਂ ਕੋਲ ਪੈਸੇ ਲਾਓ ਤੇ ਸਾਰੀਆਂ ਸੁਵਿਧਾ ਉਹਦੇ ਵਿੱਚ ਪਾਓ। ਫੇਰ ਤੇ ਇਹਨੂੰ ਲੀਗਲ ਕਰਨ ਦਾ ਕੋ ਲਾਭ ਵੀ ਹੋਏ। ਤੁਸੀਂ ਬਲਾਟ ਲੀਗਲ ਕਰ ਦਿੰਦੇ ਨੇ ਕਾਲੀ ਇਲੀਗਲ ਕਰ ਦਿੰਦੇ। ਤੋ ਕੋਈ ਸੋਚ ਨਹੀਂ ਕੋਈ ਵਿਚਾਰ ਨਹੀਂ ਟਾਈਮ ਕੱਢਣ ਦਾ ਲੋਕਾਂ ਦਾ ਬੇਫੂਦ ਬਣਾਉਂਦਾ ਤੁਸੀਂ ਸ਼ਾਹਪੁਰੀਆ ਮੈਨੂੰ ਇਹ ਦੱਸੋ ਜੋ ਪਿਛੇ ਰੇਟ ਅਰੇ ਰਹਾ ਤੁਹਾਡੀਆਂ ਤਸੀਲਾਂ ਵਿੱਚ ਜਾਂ ਪੁਲਿਸ ਸਟੇਸ਼ਨਾਂ ਸੀ ਅੱਜ ਕਿੰਨੇ ਪਰਸੈਂਟ ਉਹ ਖਰਚਾ ਇੱਥੇ ਵਧਿਆ ਇਹ ਤਾਂ ਕਹਿੰਦੇ ਸੀ ਅਸੀਂ ਇਮਾਨਦਾਰ ਸਰਕਾਰ ਲੈ ਕੇ ਆਵਾਂਗੇ ਵੱਡੇ ਪੇਮਾਨੇ ਤੇ ਠੱਗੀ ਥੋਰੀ ਇਲੀਗਲ ਮਾਈਨਿੰਗ ਆ ਸਾਰਾ ਸ਼ਾਹਪੁਰ ਇੱਥੇ ਬੈਠੇ ਸਾਰੇ ਲੋਕ ਬਾਤ ਇਲੀ ਇਨ ਲੀਗਲ ਮਾਈਂਡਿੰਗ ਸਮੂਚੇ ਪੰਜਾਬ ਚ ਕੋਈ ਰੋਕਣ ਵਾਲਾ ਨਹੀਂ ਜਿੰਨੀ ਵਾਰ ਮਰਜ਼ੀ ਹਾਈ ਕੋਰਟ ਨੇ ਇੰਟਰਵੈਂਸ਼ਨ ਕੀਤੀ ਕੋਸ਼ਿਸ਼ ਕੀਤੀ ਰੋਕਣ ਦੀ ਕੋਈ ਇਹਨਾਂ ਦੀ ਸਿਹਤ ਤੇ ਅਸਰ ਆ ਕੋਈ ਪਿਛਲੇ ਦਿਨੀ ਅਜੇ 2 ਦਿਨ ਹੋਏ ਨੇ ਇੱਕ ਅਮਨ ਜੋ ਤਾਰੇ ਲੜਕੀ ਪੰਜਾਬ ਪੁਲਿਸ ਦੀ ਇੰਸਪੈਕਟਰ ਨੇ ਪੁਲਿਸ ਦੀ ਉਹਨੇ ਮਜੂਦਾ ਜਿਹੜਾ ਹਰਜੋਤ ਸਿੰਘ ਬੈਰਸ ਐਜੂਕੇਸ਼ਨ ਮੰਤਰੀ ਉਹਦੇ ਤੇ ਇਲਜ਼ਾਮ ਲਗਾਇਆ ਉਹਦੇ ਤੇ ਇੱਕ ਜੁਡੀਸ਼ੀਅਲ ਜਸਟਿਸਪੀਡ ਤੇ ਤੇ ਉਹਦੀ ਘਰ ਦੀ ਤੇ ਜਿਹੜੀ ਇੱਕ ਆਈਪੀਐਸ ਅਫਸਰ ਕਿ 100 ਕਰੋੜ ਦਾ ਇੱਕ ਬਹੁਤ ਵੱਡਾ ਸਕੈਮ ਹੋਇਆ ਸਾਈਬਰ ਸਕੈਮ ਹੋਇਆ ਜਿਹਦੇ ਵਿੱਚ ਇਹਨਾਂ ਸਾਰੇ ਦੀ ਸ਼ਮੂਲੀਅਤ ਹੈ اپੋਜੀਸ਼ਨ ਪਾਰਟੀਆਂ ਨੇ ਇਸ਼ੂ ਚੁੱਕਿਆ ਕੋਈ ਸੇਟ ਤੇ ਅਸਰ ਵੀ ਕੋਈ ਇਨਕੁਆਰੀ ਨਹੀਂ ਜੋ ਕੁਝ ਕੋਈ ਤੁਹਾਨੂੰ ਕੋਈ ਉਹ ਨਹੀਂ ਇੱਥੇ ਬਣ ਕੀ ਰਿਹਾ ਸਾਡੇ ਬਾਈਲਿੰਗ ਦੇ ਵਿੱਚ 70 80 80 ਬੋਟ ਨੀਵੇਂ ਦਰਿਆ ਇਹਨਾਂ ਦੇ ਬੋਟ ਕੱਢੇ ਤੋਂ ਮੈਂ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਅਸੀਂ ਸਾਰੇ ਇਕੱਠੇ ਹੋਈਏ ਤਗੜੇ ਹੋਈਏ ਜੇ ਸੂਬੇ ਨੂੰ ਬਚਾਣਾ ਹੈ ਤੇ ਸਾਨੂੰ ਆਪਣੀ ਇਮਾਨਦਾਰੀ ਨਾਲ ਡਿਊਟੀ ਨਿਭਾਣੀ ਹੋਏਗੀ ਜੱਬੇ ਵਾਲ ਇੱਕ ਬਹੁਤ ਵੱਡਾ ਟੈਸਟ ਜਿਸ ਬੰਦੇ ਨੇ ਪਾਰਟੀ ਨਾਲ ਗਦਾਰੀ ਕੀਤੀ ਉਸ ਗਦਾਰ ਨੂੰ ਪੰਜਾਬ ਦਾ ਤੇ ਇਤਿਹਾਸ ਵੀ ਇਹੋ ਜਿਹਾ ਕਿ ਉਹ ਕਦੀ ਵੀ ਗਦਾਰਾਂ ਨੂੰ ਬੈਕ ਸਟੈਬਲ ਨੂੰ ਕਦੀ ਵੀ ਪਰਫੁੱਲਤ ਨਹੀਂ ਕਰਦੇ ਹਮੇਸ਼ਾ ਉਹਨੂੰ ਸਜ਼ਾ ਦੇ ਹੁਣ ਟਾਈਮ ਆਇਆ ਅਸੀਂ ਪਾਰਟੀ ਵੱਲੋਂ ਇਕੱਠੇ ਹੋਏ ਹਰ ਵਰਕਰ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਜੋ ਬੇਵਾਰੀ ਕਿਉਂਕਿ ਟਿਕੜ ਤੇ ਅਖੀਰ ਇੱਕ ਆਦਮੀ ਨੂੰ ਹੀ ਮਿਲਦੀ ਹੈ ਜੋ ਬੈਸਟ ਪੋਸਿਬਲ ਕੈਂਡੀਡੇਟ ਹੋਏਗਾ ਤੁਹਾਡੀ ਮਰਜ਼ੀ ਦਾ ਹੋਏਗਾ ਅਸੀਂ ਸਾਰੇ ਬੈਠ ਕੇ ਜਿਹੜੀ ਕਮੇਟੀ ਹੈ ਤੁਹਾਡੀ رائے ਲਵਾਂਗੇ ਤੇ ਤੁਹਾਡੇ ਮੁਤਾਬਕ ਵੀ ਤੁਹਾਡੀ ਮਰਜ਼ੀ ਦਾ ਆਦਮੀ ਕਿਤੇ ਦਿੱਤਾ ਜਾਏਗਾ ਤਾਂ ਮੈਂ ਉਮੀਦ ਕਰਾਂਗਾ ਕਿ ਸਾਰੇ ਵੀਰਾਂ ਕਿਉਂਕਿ 4 ਹਲਕਿਆਂ ਦੇ ਵਿੱਚ ਇਲੈਕਸ਼ਨ ਆਉਣੀਆਂ ਇੱਕ ਰਾਜਾਜੀ ਦੇ ਹਲਕੇ ਛੋਣੀਆਂ ਇੱਕ ਬਰਨਾਲਾ ਉਥੇ ਜਿਹੜਾ ਸੰਗਰੂਰ ਪਾਰਲੀਮੈਂਟ ਦਾ ਹਲਕਾ ਇੱਕੋਥੇ ਬਾਇਲੈਕਸ਼ਨ ਹੋਣੀ ਹੈ ਗਿੱਦੜਵਾਸ ਹੋ ਰਹੀ ਹੈ ਇੱਕ ਸਾਲੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਪਾਰਲੀਮੈਂਟ ਇੱਕ ਚੱਬੇਵਾਲ ਹੁਸ਼ਿਆਰਪੁਰ ਤੋਂ ਤਾਂ ਮੇਰੀ ਬੇਨਤੀ ਹੈ ਕਿ ਤਗੜੇ ਹੋ ਕੇ ਜਿਹੜੇ ਹੁਸ਼ਿਆਰਪੁਰ ਦੇ ਮਲੇ ਵੀਰ ਨੇ ਸਾਡੀਆਂ ਪੈਣਾ ਨੇ ਹੁਣ ਤੋਂ ਹੀ ਆਪਣੀ ਜ਼ਿੰਮੇਵਾਰੀ ਸਮਝੋ ਇਹਨਾ ਵੇਖੋ ਕਿਹੜਾ ਕੈਂਡੀਡੇਟ ਕੈਂਡੀਡੇਟ ਤੇ ਪਾਰਟੀ ਤੁਹਾਨੂੰ ਪਤਾ ਹਾਲਾਤ ਦੇ ਹੋਦੇ ਨੇ ਜਦੋਂ ਤੁਸੀਂ ਬਾਇਲੈਕਸ਼ਨਾਂ ਲੜਦੇ ਹੋ ਉਹ ਕਬੱਡੀ ਦਾ ਮੈਚ ਹੁੰਦਾ ਜਿਹਦੇ ਵਿੱਚ ਕਬੱਡੀ ਦੇ ਪਲੇਅਰ ਦੀ ਇੱਕ ਬਾਹ ਜਿਹੜੀ ਲੱਕ ਦੇ ਪੇਠੇ ਦੇ ਪਿੱਛੇ ਬੰਦੀ ਹੁੰਦੀ ਹੈ ਡੋਮਿੰਡ ਨੂੰ ਹਮੇਸ਼ਾ ਇਸ ਕਰਦਾ ਡਾਂਟੇਜ ਮਿਲਦਾ ਹੈ ਸੋ ਆਪਾਂ ਨੂੰ ਤਕੜੇ ਹੋ ਹਮਲਾ ਬਾਹ ਨਾ ਪੈਣਾ ਕੋਈ ਚੀਜ਼ ਵੀ ਅਹਲ ਦੀ ਹੈ ਨਹੀਂ ਜਿਹੜੀ ਸੰਭਵ ਨਾ ਹੋਵੇ ਮੈਂ ਸਮਝਦਾ ਜੇ ਸੰਭਵ ਹੈ ਹੁਸ਼ਿਆਰਪੁਰ ਦਾ ਪੜਿਆ ਲਿਖਿਆ ਮੋਟਰ ਹੈ ਉਹ ਨੂੰ ਦੱਸਿਏ ਕੇਸ ਆਦਮੀ ਨੇ ਆਪਣੀ ਮਾਂ ਦੇ ਨਾਲ ਵੀ ਤਰੋਕ ਕੀਤਾ ਆਪਣੇ ਵੋਟਰਾਂ ਨਾਲ ਵੀ ਤਰੋਕ ਕੀਤਾ ਜੇ ਇਸ ਕਿਸਮ ਦੇ ਲੋਕਾਂ ਨੂੰ ਅਸੀਂ ਬਰਦਰ ਲੈ ਕੇ ਆਵਾਂਗੇ ਫਿਰ ਆਪਾਂ ਮੋਰ ਨਹੀਂ ਲਾ ਰਹੇ ਕਿ ਇਸ ਕਿਸਮ ਦੇ ਲੋਕ ਜਿਹੜੇ ਨੇ ਜਿਨ੍ਹਾਂ ਦਾ ਕੋਈ کردار ਨਹੀਂ ਜਿਨ੍ਹਾਂ ਦਾ ਕੋਈ ਪ੍ਰਿੰਸੀਪਲ ਨਹੀਂ ਉਹਨਾਂ ਨੂੰ ਜੇ ਅਸੀਂ ਅੱਗੇ ਲੈ ਕੇ ਆਵਾਂਗੇ ਤੇ ਰਾਜਨੀਤੀ ਹੋਰ ਮਾਰੇ ਰਸਤੇਵਾਲ ਜਾਏਗੀ ਸੋ ਇਹ ਨਹੀਂ ਕਿੰਦਾ ਰਹਾ ਮੈਂ ਸਾਰੇ ਹੀ ਆਪਣੇ ਇਥੇ ਆਏ ਹੋਏ ਲੀਡਰਸ਼ਿਪ ਦਾ ਆਪਣੇ ਸਾਥੀਆਂ ਦਾ ਬਹੁਤ ਬਹੁਤ ਮਸ਼ਕੂਰ ਆ ਬਹੁਤ ਬਹੁਤ ਬੇਨਦਾਨੀ ਜੈ ਹਨ ਤੇ ਜੈ ਭਾਰਤ ਸਵਾਮੀ ਜੀ ਦਾ ਖਾਲਸਾ ਸਵਾਮੀ ਜੀ